ਨੌ ਧਰਾਣੀ ਦੇ ਸਤਿਕਾਰਯੋਗ ਵੀਰੋ, ਬਜ਼ੁਰਗੋ, ਭੈਣੋ, ਬੱਚਿਓ, ਸਰਪੰਚ ਹਰਪ੍ਰੀਤ ਸਿੰਘ ਜੀ, ਸਾਡੇ ਭੈਣ ਮੈਡਮ ਰਜ਼ੀਆ ਸੁਲਤਾਨਾ ਜੀ, ਫਾਰਮਰ ਮਿਨਿਸਟਰ, ਸਾਡੀ ਪਾਰਟੀ ਦੇ ਜ਼ਿਲ੍ਹੇ ਦੇ ਪ੍ਰਧਾਨ ਜਸਪਾਲ ਜੀ ਬੋਲ ਕੇ ਗਏ ਨੇ। ਸਭ ਤੋਂ ਪਹਿਲਾਂ ਸਭ ਨੂੰ ਅਸਲਾਮ ਅਲੈਕਮ ਔਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਹ ਜਿਹੜੀ ਇਲੈਕਸ਼ਨ ਹੈ ਨਾ, ਇਹ ਬੜੀ ਅਹਿਮ ਦੇਸ਼ ਦੀ ਇਲੈਕਸ਼ਨ ਹੈ। ਇਹਨੇ ਹਿੰਦੁਸਤਾਨ ਦਾ ਅਗਲਾ ਭਵਿੱਖ ਤੈਅ ਕਰਨਾ ਕਿ ਕੀ ਸਾਡਾ ਦੇਸ਼ ਜਮਹੂਰੀ ਢੰਗ ਨਾਲ ਚੱਲੇਗਾ ਕਿ ਤਾਨਾਸ਼ਾਹੀ ਨਾਲ ਚੱਲੇਗਾ, ਕਿਉਂਕਿ ਪਿਛਲੇ 10 ਸਾਲਾਂ ਦੇ ਵਿੱਚ ਬੀਜੇਪੀ ਦਾ ਜਿਹੜਾ ਰਾਜ ਰਿਹਾ ਇਸ ਦੇਸ਼ ਦੇ ਵਿੱਚ, ਉਹ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਘੱਟ ਗਿਣਤੀਆਂ ਦੇ ਬਹੁਤ ਸਖਤ ਖਿਲਾਫ ਰਿਹਾ। ਉਹ ਸਾਰੇ ਉਹਨਾਂ ਦੇ ਹਕੂਕ ਖਤਰੇ 'ਚ ਪਏ ਨੇ। ਗਰੀਬ ਤਬਕਾ ਜਿਹੜਾ ਦੇਸ਼ ਦਾ, ਚਾਹੇ ਉਹ ਪਿੰਡਾਂ 'ਚ ਵਸਦੇ ਦਲਿਤ ਵਰਗ ਨੇ, ਐਸਸੀ ਵਰਗ ਨੇ, ਪਛੜੀਆਂ ਸ਼੍ਰੇਣੀਆਂ ਨੇ, ਕਿਸਾਨ, ਖੇਤ ਮਜ਼ਦੂਰ, ਉਹਨਾਂ ਨਾਲ ਭਾਰੀ ਵਿਤਕਰਾ ਕੀਤਾ ਇਸ ਸਰਕਾਰ ਨੇ। ਇੱਕ ਛੋਟਾ ਜਿਹਾ ਉਦਾਹਰਨ ਪੇਸ਼ ਕਰਦਾ ਜਿੱਥੋਂ ਤੁਹਾਨੂੰ ਸਮਝ ਆ ਜਾਏਗੀ ਕਿ ਆਰਥਿਕ ਵਿਤਕਰਾ, ਸਿਆਸੀ ਵਿਤਕਰੇ ਦੀ ਤੁਹਾਡੇ ਨਾਲ ਬਾਅਦ 'ਚ ਗੱਲ ਕਰਦਾ ਜੋ ਤਾਨਾਸ਼ਾਹੀ ਰਾਜ ਚੱਲ ਰਿਹਾ। ਆਰਥਿਕ ਵਿਤਕਰਾ ਉਹਨਾਂ ਨੇ ਕੀ ਕੀਤਾ ਕਿ ਜਦੋਂ ਮੋਦੀ ਨੇ ਪਹਿਲੀ ਵਾਰ ਸੱਤਾ ਹਾਸਲ ਕਰਨੀ ਸੀ 2014 'ਚ, ਯਾਦ ਕਰੋ ਉਹ ਦਿਨ, ਤਿੰਨ ਚਾਰ ਵੱਡੇ ਵਾਅਦੇ। ਇੱਕ ਉਹਨਾਂ ਨੇ ਕੀਤਾ ਵਾਅਦਾ ਕਿਸਾਨਾਂ ਤੇ ਖੇਤ ਮਜ਼ਦੂਰਾਂ ਨਾਲ ਕਿ ਤੁਸੀਂ ਬੀਜੇਪੀ ਨੂੰ ਵੋਟ ਪਾਓ, ਤੁਹਾਡੀ ਆਮਦਨ ਨੂੰ ਅਸੀਂ ਦੁੱਗਣੀ ਕਰਾਂਗੇ। ਹੁਣ 10 ਸਾਲ ਦੇ ਰਾਜ ਭਾਗ ਤੋਂ ਬਾਅਦ ਆਮਦਨ ਦੁੱਗਣੀ ਨਹੀਂ ਹੋਈ, ਕਰਜ਼ਾ ਅਵਸ਼ ਸਾਡਾ ਖੇਤ ਮਜ਼ਦੂਰਾਂ ਦਾ, ਗਰੀਬਾਂ ਦਾ, ਪਿੰਡ ਦੇ ਛੋਟੇ ਦਰਮਿਆਨੇ ਕਿਸਾਨ ਦਾ ਕਰਜ਼ਾ ਦੁੱਗਣਾ ਜ਼ਰੂਰ ਹੋਇਆ ਹੈ, ਨੰਬਰ 1। ਨੰਬਰ 2, ਉਹਨਾਂ ਨੇ ਕਿਹਾ ਕਿ ਆਹ ਕਾਂਗਰਸ ਨੇ ਬੜਾ ਲੁੱਟਿਆ ਦੇਸ਼ ਨੂੰ ਤੇ ਵੱਡੇ ਵੱਡੇ ਤਾਕਤਵਰ ਬੰਦਿਆਂ ਦਾ ਪੈਸਾ ਵਿਦੇਸ਼ੀ ਬੈਂਕਾਂ ਦੇ ਵਿੱਚ ਪਿਆ ਹੈ ਤੇ ਮੈਂ ਵਿਦੇਸ਼ੀ ਬੈਂਕਾਂ ਚੋਂ ਪੈਸਾ ਕਢਾ ਕੇ ਤੁਹਾਡੇ ਖਾਤਿਆਂ ਵਿੱਚ ਹਰ ਬੰਦੇ ਦੇ 15 ਲੱਖ ਰੁਪਇਆ ਤੁਹਾਡੇ ਕੱਲੇ ਕੱਲੇ ਦੇ ਖਾਤੇ ਵਿੱਚ ਪਾਇਆ ਕਰਾਂ। ਉਹ ਕੋਰਾ ਝੂਠ ਸੀ ਬੀਜੇਪੀ ਦਾ। ਤੀਸਰਾ ਕਿਹਾ ਕਿ ਦੇਸ਼ ਵਿੱਚ ਬਹੁਤ ਬੇਰੁਜ਼ਗਾਰੀ ਹੈ, ਸਾਡਾ ਦੇਸ਼ ਦੀ ਆਬਾਦੀ ਇਸ ਵਕਤ 140 ਕਰੋੜ ਹੈ। ਇਸ ਬੇਰੁਜ਼ਗਾਰੀ ਨੂੰ ਖਤਮ ਕਰਨ ਦੇ ਨਜ਼ਰੀਏ ਨਾਲ ਮੈਂ 2 ਕਰੋੜ ਸਰਕਾਰੀ ਨੌਕਰੀਆਂ ਹਰ ਸਾਲ ਦਿਆ ਕਰੂੰਗਾ। ਭਾਵ ਕਿ 10 ਸਾਲਾਂ ਵਿੱਚ 20 ਕਰੋੜ ਸਾਡੇ ਨੌਜਵਾਨਾਂ ਨੂੰ ਪਿੰਡਾਂ ਦੇ ਵਿੱਚ ਰੋਜ਼ਗਾਰ ਮਿਲਣਾ ਚਾਹੀਦਾ ਸੀਗਾ। ਅਗਰ 20 ਕਰੋੜ ਮਿਲਦਾ ਤਾਂ ਸਮਝ ਲਓ ਕਿ ਇਸ ਦੇਸ਼ ਦਾ ਤਕਰੀਬਨ ਹਰ ਪੰਜਵਾਂ, ਸੱਤਵਾਂ, 10ਵਾਂ ਨੌਜਵਾਨ ਸਰਕਾਰੀ ਮੁਲਾਜ਼ਮ ਹੋਣਾ ਚਾਹੀਦਾ ਸੀ। ਪਰ ਮੈਂ ਨੌ ਧਰਾਣੀ ਸਮੇਤ ਪਿੱਛੇ ਬੁਰਜ ਇਹੀ ਰੋ ਰਹੇ ਲੋਕੀ ਕਿ ਸਾਡੇ ਬੱਚੇ ਪੜ੍ਹ ਗਏ, ਐਮਏ ਪਾਸ ਕਰ ਲਿਆ, ਕੁੜੀਆਂ ਨੇ ਪੀਐਚਡੀ ਕਰ ਲਈ, ਕਿਸੇ ਨੇ ਡਾਕਟਰੇਟ ਕਰ ਲਈ, ਕਿਸੇ ਨੇ ਮੈਡੀਕਲ ਕਰ ਲਿਆ, ਪਰ ਨੌਕਰੀ ਕੋਈ ਹੈ ਨਹੀਂ। ਹਾਲਾਂਕਿ ਮੋਦੀ ਦਾ ਵਾਅਦਾ ਉੱਥੇ ਵਾਲਾ ਸੀਗਾ। ਜੇ ਮੈਂ ਭਗਵੰਤ ਦੀ ਗੱਲ ਕਰਾਂ, ਉਹ ਵੀ ਬੜਾ ਸ਼ੋਰ ਮਚਾ ਰਿਹਾ। ਪਿਛਲੇ 2 ਸਾਲਾਂ ਤੋਂ ਇਹੀ ਸ਼ੋਰ ਮਚਾਈ ਜਾਂਦਾ ਕਿ ਮੈਂ ਨੌਕਰੀਆਂ ਦੇਤੀਆਂ, ਮੈਂ ਪਿੰਡਾਂ ਦੇ ਵਿੱਚ ਪੰਜਾਬ ਦੇ ਨੌਜਵਾਨਾਂ ਨੂੰ ਬਾਹਰ ਜਾਣ ਤੋਂ ਰੋਕਤਾ, ਅਸੀਂ ਇੰਨੇ ਹਜ਼ਾਰ ਨੌਕਰੀ ਦੇਤੀ। ਪਰ ਮੈਂ ਜਦੋਂ ਪਿੰਡਾਂ 'ਚ ਜਾ ਕੇ ਪੁੱਛਦਾ ਕਿ ਦੋਸਤੋ, ਦੱਸੋ ਤੁਹਾਨੂੰ ਕੋਈ ਸਰਕਾਰੀ ਨੌਕਰੀ ਮਿਲੀ ਹੈ? ਇੱਕ ਵੀ ਆਵਾਜ਼ ਨਹੀਂ ਉੱਠਦੀ, ਇੱਕ ਵੀ ਆਵਾਜ਼। ਜਾਂ ਤਾਂ ਉਹ ਨੌਕਰੀਆਂ ਪਹਿਲਾਂ ਦੇ ਮੁਲਾਜ਼ਮ ਲੱਗੇ ਹੋਏ ਸੀ, ਉਹਨਾਂ ਨੂੰ ਪੱਕੇ ਕੀਤਾ, ਜਾਂ ਫਿਰ ਇਹ ਨੌਕਰੀਆਂ ਸਾਡੇ ਹਰਿਆਣੇ ਦੇ, ਰਾਜਸਥਾਨ ਦੇ, ਆਪਣੇ ਹਿਮਾਚਲ ਪ੍ਰਦੇਸ਼ ਤੇ ਦਿੱਲੀ ਦੇ ਨੌਜਵਾਨ ਬਾਹਰੋਂ ਆਣ ਕੇ ਸਾਡੀਆਂ ਪੰਜਾਬ ਦੀਆਂ ਨੌਕਰੀਆਂ ਲੈ ਗਿਆ, ਕਿਉਂਕਿ ਨੌ ਧਰਾਣੀ 'ਚ ਵੀ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਕਿਸੇ ਨੂੰ ਪਿਛਲੇ 2 ਸਾਲਾਂ ਵਿੱਚ ਨੌਕਰੀ ਨਹੀਂ ਮਿਲੀ ਹੋਊਗੀ। ਤੁਹਾਨੂੰ ਪੁੱਛਣ ਦੀ ਵੀ ਲੋੜ ਨਹੀਂ ਹੈ ਮੈਨੂੰ, ਮੇਰੇ ਵੀਰੋ। ਇਸ ਕਰਕੇ ਮੈਂ ਪਹਿਲਾਂ ਬੀਜੇਪੀ ਦੀ ਗੱਲ ਕਹਿ ਰਿਹਾ ਕਿ ਉਹਨਾਂ ਨੇ ਸਾਡੇ ਨਾਲ ਇੱਕ ਕੋਝਾ ਮਜ਼ਾਕ ਕੀਤਾ। ਵਿਤਕਰੇ ਦੀ ਗੱਲ ਸੁਣੋ ਤੁਸੀਂ, ਜਿਹੜੇ ਕਹਿੰਦੇ ਸੀ ਕਿਸਾਨਾਂ ਤੇ ਖੇਤ ਮਜ਼ਦੂਰਾਂ ਤੇ ਗਰੀਬਾਂ ਦੀ ਡਬਲ ਕਰਾਂਗੇ ਆਮਦਨ। ਦੋਸਤੋ, ਮੈਂ ਤੁਹਾਨੂੰ ਪਾਰਲੀਮੈਂਟ ਦਾ ਫਿਗਰ ਦੇਣ ਲੱਗਿਆ, ਲੋਕ ਸਭਾ ਦਾ, ਮਤ ਸਮਝਣਾ ਮੈਂ ਕੋਲੋਂ ਬਣਾ ਰਿਹਾ। ਉਹਨਾਂ ਨੇ ਪਿਛਲੇ 10 ਸਾਲਾਂ ਦੇ ਵਿੱਚ ਜਿਹੜੇ ਅਮੀਰ ਘਰਾਣੇ ਨੇ ਇਸ ਦੇਸ਼ ਦੇ, ਜਿਨ੍ਹਾਂ ਦਾ ਨਾਮ ਤੁਸੀਂ ਅਕਸਰ ਸੁਣਦੇ ਹੋ, ਅਡਾਨੀ ਤੇ ਅੰਬਾਨੀ ਤੇ ਟਾਟੇ ਤੇ ਬਿਰਲੇ ਤੇ ਮਹਿੰਦਰੇ, 15 ਲੱਖ ਕਰੋੜ ਰੁਪਇਆ ਮਾਫ ਕੀਤਾ ਦੋਸਤੋ ਉਹਨਾਂ ਦਾ, 15 ਲੱਖ ਕਰੋੜ ਰੁਪਇਆ। ਔਰ ਪੈਸਾ ਵੀ ਤੁਹਾਡਾ ਸਾਰਾ। ਇਹਦੇ ਮੁਕਾਬਲੇ ਤੇ ਪੰਜਾਬ ਦੇ ਕਿਸਾਨ ਦਾ ਕਰਜ਼ਾ ਕਿੰਨਾ ਵਾ ਟੋਟਲ ਬੈਂਕਾਂ ਦਾ, ਆੜ੍ਹਤੀਆਂ ਦਾ, ਸੁਸਾਇਟੀਆਂ ਦਾ? 1 ਲੱਖ ਕਰੋੜ, 15 ਗੁਣਾ ਘੱਟ। ਉਹ ਹੈਗਾ ਚੰਦ ਸੈਂਕੜੇ ਕੰਪਨੀਆਂ ਦਾ, ਅਮੀਰਾਂ ਦਾ, ਇਹ ਹੈਗਾ 12, 13, 14, 15 ਲੱਖ ਪਰਿਵਾਰਾਂ ਦਾ, ਪਰ ਤੁਹਾਡਾ ਕਰਜ਼ਾ ਨਹੀਂ ਮਾਫ ਕੀਤਾ। ਸਾਫ਼ ਸਪਸ਼ਟ ਹੋ ਗਿਆ ਕਿ ਉਹ ਕਿਸਾਨ ਵਿਰੋਧੀ ਆ, ਉਹ ਪੇਂਡੂ ਵਿਰੋਧੀ ਆ, ਉਹ ਖੇਤ ਮਜ਼ਦੂਰ ਵਿਰੋਧੀ ਆ, ਉਹ ਹੈਗਾ ਤੇ ਕੇਵਲ ਤੇ ਕੇਵਲ ਵੱਡੇ ਵਪਾਰੀਆਂ ਦਾ ਯਾਰ ਹੈ, ਦੋਸਤ ਆ ਬੀਜੇਪੀ। ਔਰ ਇਸ ਲਈ ਤੁਸੀਂ ਸਾਰੇ ਇੱਥੇ ਪਿੰਡਾਂ ਦੇ ਵਸਦੇ ਲੋਕੀ, ਤੁਸੀਂ ਇਸ ਦੇਸ਼ ਦਾ ਨਾ ਸਿਰਫ ਅਨਾਜ ਦਾ ਭੰਡਾਰ ਭਰਦੇ ਹੋ, ਸੁਣ ਲਓ ਚੰਗੀ ਤਰ੍ਹਾਂ ਨਾਲ, ਬਲਕਿ ਤੁਹਾਡੇ ਹੀ ਬੱਚੇ ਦੇਸ਼ ਦੇ ਬਾਰਡਰਾਂ ਤੇ ਜਾ ਕੇ ਉਹਨਾਂ ਦੀ ਰਾਖੀ ਵੀ ਕਰਦੇ ਨੇ, ਆਪਣੀਆਂ ਜਾਨਾਂ ਵੀ ਉਹ ਗਵਾਉਂਦੇ ਨੇ। ਥੋੜੇ ਦਿਨ ਪਹਿਲਾਂ ਮਹਿਤਾ ਪਿੰਡ ਹੈ ਇੱਥੇ, ਉੱਥੇ ਇੱਕ ਅਗਨੀਵੀਰ ਬੱਚਾ 24-25 ਸਾਲ ਦਾ ਮਰਿਆ, ਜੰਮੂ ਕਸ਼ਮੀਰ ਦੇ ਵਿੱਚ ਉਹਦਾ ਐਨਕਾਊਂਟਰ ਹੋਇਆ। ਕਿਸੇ ਬੀਜੇਪੀ ਦੇ ਵੱਡੇ ਬੰਦੇ ਦਾ ਬੱਚਾ ਮਰਿਆ ਕਦੀ ਬਾਰਡਰ ਤੇ? ਕਿਸੇ ਅਮੀਰ ਆਦਮੀ ਨੇ ਜਾ ਕੇ ਬਾਰਡਰਾਂ ਤੇ ਰਾਖੀ ਕਰਕੇ ਸਾਡੇ ਦੇਸ਼ ਦੀ ਹਿਫਾਜ਼ਤ ਕੀਤੀ? ਉਹ ਯਾਰੋ, ਅਨਾਜ ਵੀ ਤੁਸੀਂ ਦਿਓ, ਰਖਵਾਲੀ ਵੀ ਤੁਸੀਂ ਕਰੋ ਤੇ ਕਰਜ਼ਾ ਵੀ ਤੁਹਾਡੇ ਸਿਰ ਚੜ੍ਹੇ ਤੇ ਕਰਜ਼ਾ ਮਾਫ ਹੋਵੇ ਉਹਨਾਂ ਅਮੀਰਾਂ ਦਾ ਜਿਹੜੇ ਬੀਜੇਪੀ ਦੇ ਖਾਸ ਦੋਸਤ ਨੇ। ਇਹ ਤਾਂ ਹੋ ਗਿਆ ਤੁਹਾਡੇ ਨਾਲ ਆਰਥਿਕ ਤੌਰ ਤੇ ਧੋਖਾ। ਹੁਣ ਸੁਣੋ ਗੱਲ, ਜਿਹੜਾ ਸਿਆਸੀ ਹਮਲਾ ਹੋਣ ਆ ਰਿਹਾ ਵਾ। ਪਿਛਲੇ 10 ਸਾਲਾਂ ਦੇ ਵਿੱਚ ਬੀਜੇਪੀ ਨੇ ਮਿੱਥ ਕੇ ਘੱਟ ਗਿਣਤੀਆਂ, ਜਿਹਦੇ ਚ ਮੁਸਲਮਾਨ ਨੇ, ਜਿਹਦੇ ਚ ਸਿੱਖ ਨੇ, ਜਿਹਦੇ ਚ ਈਸਾਈ ਨੇ, ਜਿਹਦੇ ਚ ਦਲਿਤ ਨੇ, ਜਿਹਦੇ ਚ ਜੈਨੀ, ਬੋਧੀ, ਇਹ ਸਾਰੇ ਵਰਗਾਂ, ਆਦੀਵਾਸੀ, ਇਹਨਾਂ ਨਾਲ ਬਹੁਤ ਜ਼ਿਆਦਾ ਜ਼ਿਆਦਤੀਆਂ ਕੀਤੀਆਂ। ਕਾਨੂੰਨ ਤੁਹਾਡੇ ਉਲਟ ਬਣੇ ਜਾ ਰਹੇ ਨੇ। ਆ ਹੁਣੇ ਹੀ ਬੀਜੇਪੀ ਦੀ ਇੱਕ ਸਰਕਾਰ ਬਣੀ ਹੈ ਉੱਤਰਾਖੰਡ, ਜਿਹੜਾ ਯੂਪੀ ਚੋਂ ਹਿੱਸਾ ਨਿਕਲਿਆ, ਉੱਥੇ ਦੋਸਤੋ ਯੂਨੀਫਾਰਮ ਸਿਵਲ ਕੋਡ ਬਣਾਇਆ ਬੀਜੇਪੀ ਨੇ। ਕੀ ਮਤਲਬ ਕਿ ਧਾਰਮਿਕ ਕਾਨੂੰਨ ਹੁਣ ਸਾਰੇ ਵਰਗਾਂ ਦੇ ਉੱਤੇ ਇੱਕ ਲਾਗੂ ਹੋਵੇਗਾ। ਇਹ ਦੇਸ਼ ਹੈ ਇੱਕ ਅਲੱਗ ਫੁਲਵਾੜੀ, ਇੱਥੇ ਸਿੱਖ ਵੀ ਨੇ, ਇੱਥੇ ਹਿੰਦੂ ਵੀ ਨੇ, ਇੱਥੇ ਮੁਸਲਮਾਨ ਵੀ ਨੇ, ਇੱਥੇ ਕਈ ਕੌਮਾਂ, ਕਈ ਧਰਮਾਂ ਦਾ ਦੇਸ਼ ਹੈ। 500, 700, 800 ਕਿਲੋਮੀਟਰ ਬਾਅਦ ਜਾ ਕੇ ਧਰਮ, ਜ਼ੁਬਾਨ, ਪਹਿਰਾਵਾ, ਭਾਸ਼ਾ ਸਭ ਕੁਝ ਬਦਲ ਜਾਂਦਾ। ਲੇਕਿਨ ਉਹ ਕਹਿੰਦਾ ਕਿ ਇੱਕ ਦੇਸ਼ ਇੱਕ ਧਰਮ, ਇੱਕ ਦੇਸ਼, ਜਿੱਦਾਂ ਇੱਕ ਟੈਕਸ ਕੀਤਾ ਜੀਐਸਟੀ, ਇੱਕ ਦੇਸ਼ ਇੱਕ ਭਾਸ਼ਾ, ਇੱਕ ਦੇਸ਼ ਇੱਕ ਧਰਮ। ਅਲਟੀਮੇਟਲੀ ਇਹ ਤਾਂ ਸਾਡੇ ਲਈ ਬਹੁਤ ਵੱਡੀ ਖਤਰੇ ਦੀ ਘੰਟੀ ਹੈ। ਔਰ ਮੁਸਲਮਾਨਾਂ ਨੂੰ ਖਾਸ ਤੌਰ ਤੇ ਕਹਿਣਾ ਚਾਹੁੰਦਾ, ਇਸ ਪਿੰਡ ਵਿੱਚ ਮੈਂ ਤੁਹਾਨੂੰ ਜਾਣਕਾਰੀ ਦੇਣਾ ਚਾਹੁੰਦਾ ਕਿ ਮੁਸਲਮਾਨਾਂ, ਹਲੇ ਸਿੱਖਾਂ ਦਾ ਕੋਈ ਧਾਰਮਿਕ ਅਲੱਗ ਕਾਨੂੰਨ ਨਹੀਂਗਾ। ਅਸੀਂ ਜਿਹੜਾ ਆਨੰਦ ਕਾਰਜ ਕਰਦੇ ਆ ਨਾ, ਉਹ ਹਲੇ ਵੀ ਹਿੰਦੂ ਮੈਰਿਜ ਐਕਟ ਦੇ ਤਹਿਤ ਰਜਿਸਟਰ ਹੁੰਦਾ। ਪਰੰਤੂ ਮੁਸਲਮਾਨਾਂ ਨੂੰ 1937 ਦਾ ਇੱਕ ਮੁਸਲਿਮ ਪਰਸਨਲ ਲਾਅ ਕਾਨੂੰਨ ਉਹਨਾਂ ਲਈ ਸਪੈਸ਼ਲ ਬਣਿਆ ਹੋਇਆ, ਦੇਸ਼ ਦੇ ਵਿਧਾਨ ਦੇ ਵਿੱਚ ਦਰਜ ਆ ਕਿ ਇਹਨਾਂ ਦੇ ਧਾਰਮਿਕ ਰੀਤੀ ਰਿਵਾਜ ਇਹ ਆਪਣੀ ਮਰਜ਼ੀ ਨਾਲ ਕਰਨਗੇ, ਇਹ ਸ਼ਾਦੀ ਵੀ ਆਪਣੀ ਮਰਜ਼ੀ ਨਾਲ ਕਰਨਗੇ, ਅਲੱਗ ਕਾਨੂੰਨ, ਇਹਨਾਂ ਦਾ ਤਲਾਕ ਦਾ ਕਾਨੂੰਨ ਅਲੱਗ, ਇਹਨਾਂ ਦੀ ਜਾਇਦਾਦ ਕਿੱਦਾਂ ਤਕਸੀਮ ਹੋਵੇਗੀ ਅਲੱਗ, ਇਹਨਾਂ ਦੇ ਹਿਜਾਬ ਪਹਿਨਣਾ ਨਹੀਂ ਪਹਿਨਣਾ ਅਲੱਗ ਕਾਨੂੰਨ। ਦੋਸਤੋ, ਉਹ ਇਹਨਾਂ ਖੁੱਸ ਜਾਣਾ ਤੁਹਾਡਾ ਸ਼ਹਿਰੀਆਤ ਦਾ ਕਾਨੂੰਨ ਔਰ ਸਾਰਿਆਂ ਦਾ। ਸਿੱਖਾਂ ਦੇ ਤਾਂ ਬਹੁਤ ਦੇਰ ਤੋਂ ਮੰਗ ਆ ਕਿ ਅਸੀਂ ਇੱਕ ਵੱਖਰੀ ਕੌਮ ਆ, ਕਿਉਂਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ 1699 ਵਿੱਚ ਸਾਨੂੰ ਅੰਮ੍ਰਿਤ ਛਕਾਤਾ, ਅੰਮ੍ਰਿਤ ਖੰਡੇ ਬਾਟੇ ਦਾ, ਅਸੀਂ ਦਸਤਾਰ ਸਜਾ ਲਈ, ਸਾਡਾ ਸ਼ਕਲੋ ਸੂਰਤ ਬਦਲ ਗਈ, ਸਾਡੀ ਜ਼ੁਬਾਨ ਬਦਲ ਗਈ, ਸਾਡੇ ਵਿੱਚ ਉਹਨਾਂ ਨੇ ਇੱਕ ਬਹਾਦਰ ਆਦਮੀ ਦੀ ਸਪਿਰਿਟ ਭਰਤੀ। ਅਸੀਂ ਵੱਖਰੀ ਕੌਮ ਹੈ। ਅਸੀਂ ਬੜੀ ਦੇਰ ਦੇ ਕਹੀ ਜਾਂਦੇ ਹਾਂ ਵੱਖਰੀ ਆਂ, ਵੱਖਰੀ ਆਂ, ਲੇਕਿਨ ਸਾਡੀ ਗੱਲ ਕੋਈ ਸੁਣਨ ਨੂੰ ਤਿਆਰ ਨਹੀਂ। ਸਾਡੇ ਮੈਂਬਰ ਪਾਰਲੀਮੈਂਟ ਜਿਹੜੇ ਗਵਾਂਢੀ ਹਲਕੇ ਤੋਂ ਲੜ ਰਹੇ ਨੇ, ਡਾਕਟਰ ਧਰਮਵੀਰ ਗਾਂਧੀ, ਇਹਨਾਂ ਨੇ ਆਨੰਦ ਕਾਰਜ ਮੈਰਿਜ ਐਕਟ ਸੈਪਰੇਟ ਅਲੱਗਾ ਬਣਾਇਆ ਜਾਵੇ, ਉਹਦਾ ਬਿੱਲ ਲੋਕ ਸਭਾ ਵਿੱਚ ਦਿੱਤਾ ਹੋਇਆ। ਆਪਾਂ ਤਾਂ ਕਹਿ ਰਹੇ ਸਾਨੂੰ ਅਲੱਗ ਬਣਾਓ, ਉਹ ਕਹਿੰਦੇ ਨਹੀਂ, ਅਸੀਂ ਮਗਰਲੇ ਦਿੱਤਿਆਂ ਦਾ ਵੀ ਹਟਾ ਕੇ ਇੱਕ ਜਿਹੜਾ ਹੈ ਕਾਨੂੰਨ ਬਣਾਵਾਂਗੇ। ਇਸ ਲਈ ਇਹ ਤਾਂ ਹਲੇ ਸ਼ੁਰੂਆਤ ਹੈ, ਇਹ ਤਾਂ ਪਤਾ ਨਹੀਂ ਕੀ ਹੋਣਾ। ਔਰ ਮੁਸਲਮਾਨਾਂ ਨੇ ਖਾਸ ਤੌਰ ਤੇ ਇੰਨਾ ਸੰਤਾਪ ਹੰਢਾਇਆ ਪਿੱਛੇ ਯੂਪੀ ਦੇ ਵਿੱਚ, ਇਹਨਾਂ ਨੂੰ ਕੱਲੇ ਕੱਲੇ ਨੂੰ ਮਿੱਥ ਕੇ, ਇਹਨਾਂ ਦੇ ਘਰਾਂ ਦੇ ਉੱਤੇ ਬੁਲਡੋਜ਼ਰ ਚਾੜ੍ਹੇ ਗਏ, ਢਾਏ ਗਏ ਘਰ ਮਿੱਥ ਕੇ। ਇੱਕ ਇਹਨਾਂ ਦਾ ਉਹ ਮੁਸਲਮਾਨ ਲੀਡਰ, ਕਈ ਵਾਰ ਰਾਜ ਸਭਾ, ਕਈ ਵਾਰ ਲੋਕ ਸਭਾ ਜਿੱਤਿਆ, ਮੁਖਤਾਰ ਅੰਸਾਰੀ, ਉਹਨੂੰ ਜੇਲ੍ਹ ਵਿੱਚ ਜ਼ਹਿਰ ਦੇ ਕੇ ਮਰਵਾ ਦਿੱਤਾ ਸਰਕਾਰਾਂ ਨੇ, ਏਜੰਸੀਆਂ ਨੇ, ਮੇਰੇ ਵੀਰੋ। ਇਸ ਕਰਕੇ ਸਿੱਖਾਂ, ਮੁਸਲਮਾਨਾਂ ਤੇ ਘੱਟ ਗਿਣਤੀਆਂ ਲਈ ਬਹੁਤ ਖਤਰਾ ਵਾ। ਤੁਹਾਨੂੰ ਮੈਂ ਤਾਂ ਕਹਿਣਾ ਹੈ ਕਿ ਬਚ ਜਾਓ ਜੇ ਬਚ ਸਕਦੇ ਹੋ। ਪਤਾ ਨਹੀਂ ਸਾਨੂੰ ਵੋਟ ਦਾ ਅਧਿਕਾਰ ਵੀ ਰਹਿਣਾ ਇਸ ਤੋਂ ਬਾਅਦ ਕਿ ਨਹੀਂ ਰਹਿਣਾ, ਸੰਵਿਧਾਨ ਪਤਾ ਨਹੀਂ ਕਿਹੜੀ ਸ਼ਕਲ 'ਚ ਹੋਵੇਗਾ। ਤਾਨਾਸ਼ਾਹ ਇਸ ਦਾ ਲਫ਼ਜ਼ ਨਾਮ ਹੈ, ਤਾਨਾਸ਼ਾਹ। ਔਰ ਤਾਨਾਸ਼ਾਹੀ ਪੰਜਾਬ ਨੂੰ ਬਦਕਿਸਮਤੀ ਨਾਲ ਦੋਹਰੀ ਆ। ਇੱਕ ਤਾਂ ਬੀਜੇਪੀ ਦੀ ਹੈ ਹੀ ਆ, ਸਾਰਾ ਦੇਸ਼ ਬੀਜੇਪੀ ਦੀ ਤਾਨਾਸ਼ਾਹੀ ਭੋਗ ਰਿਹਾ ਵਾ, ਪਰ ਪੰਜਾਬ ਦੋਹਰੀ ਤਾਨਾਸ਼ਾਹੀ ਭੋਗ ਰਿਹਾ, ਇੱਕ ਬੀਜੇਪੀ ਦੀ, ਇੱਕ ਭਗਵੰਤ ਤੇ ਕੇਜਰੀਵਾਲ ਦੀ, ਜੋ ਪੰਜਾਬ ਵਿੱਚ ਅਨਿਆਏ ਕੀਤਾ ਉਹਨਾਂ ਨੇ। ਸਾਡੇ ਸਿੱਖ ਨੌਜਵਾਨਾਂ ਨੂੰ NSA ਲਾ ਕੇ ਦਿੱਲੀ ਦੇ ਕਹਿਣ ਤੇ ਭਾਈ ਅੰਮ੍ਰਿਤਪਾਲ ਨੂੰ ਚੱਕ ਕੇ ਡਿਬਰੂਗੜ੍ਹ ਦੀਆਂ ਜੇਲ੍ਹਾਂ ਵਿੱਚ ਭੇਜਤਾ ਮੇਰੇ ਵੀਰੋ। ਇਹਨੂੰ ਕਹਿੰਦੇ ਨੇ ਤਾਨਾਸ਼ਾਹ ਸਰਕਾਰ, ਜਿਹੜੀ BJP ਦੇ ਕਹਿਣ ਤੇ ਚੱਲ ਰਹੀ ਹੈ। ਔਰ ਇੱਥੇ ਹੀ ਬਸ ਨਹੀਂ, ਸਾਲ ਪੂਰਾ ਹੋਇਆ, ਇੱਕ ਸਾਲ NSA ਵਿੱਚ ਹੋਰ ਵਾਧਾ ਕਰਤਾ ਉਹਨਾਂ ਦਾ। ਇਹਨੂੰ ਕਹਿੰਦੇ ਨੇ ਤਾਨਾਸ਼ਾਹ ਸਰਕਾਰ ਮੇਰੇ ਵੀਰੋ। ਆਹ ਜਿਹੜੇ ਕਿਸਾਨ ਕੁੱਟੇ ਗਏ ਸ਼ੰਭੂ ਬਾਰਡਰ ਦੇ ਉੱਤੇ, ਤੁਹਾਡਾ ਕੀ ਖਿਆਲ ਹੈ, ਐਵੇਂ ਕੁੱਟੇ ਗਏ ਨੇ? ਉਹ ਸਾਡੀ ਧਰਤੀ ਦੇ ਅੰਦਰ ਆਈ ਹਰਿਆਣਾ ਦੀ ਪੁਲਿਸ ਘੱਗਰ ਦਰਿਆ ਦੇ ਉੱਤੇ, ਉੱਥੇ ਖੜ ਕੇ ਉਹਨਾਂ ਨੇ ਸਾਡੇ ਬੰਦਿਆਂ ਨੂੰ ਟੀਅਰ ਗੈਸ ਬੰਬ ਮਾਰੇ, ਸਾਡੇ ਟਰੈਕਟਰ ਭੰਨੇ, ਸਾਡੇ ਝੰਡੇ ਕੁਚਲੇ, ਸਾਡਾ ਪ੍ਰੀਤਪਾਲ ਖਨੌਰੀ ਬਾਰਡਰ ਤੋਂ ਬੋਰੀ 'ਚ ਪਾ ਕੇ ਚੱਕ ਕੇ ਲੈ ਗਏ, ਲੱਤਾਂ ਤੋੜਤੀਆਂ, ਮੂੰਹ ਦੀਆਂ ਹੱਡੀਆਂ ਤੋੜਤੀਆਂ। ਸਾਡਾ ਸ਼ੁਭਕਰਨ ਕਿਸਾਨ ਸ਼ੰਭੂ ਬੈਰੀਅਰ ਤੇ ਗੋਲੀ ਮਾਰ ਕੇ ਹਰਿਆਣਾ ਪੁਲਿਸ ਨੇ ਮਾਰ ਦਿੱਤਾ, ਪਰ ਭਗਵੰਤ ਮਾਨ ਦੇ ਮੂੰਹੋਂ ਇੱਕ ਸ਼ਬਦ ਉਹਨਾਂ ਦੇ ਵਾਸਤੇ ਨਹੀਂ ਨਿਕਲਿਆ ਮੇਰੇ ਵੀਰੋ। ਇਹਨੂੰ ਕੀ ਕਹਿੰਦੇ ਨੇ? BJP ਔਰ ਝਾੜੂ ਦੀ ਜੁਆਇੰਟ ਰਣਨੀਤੀ ਕਿਸਾਨਾਂ ਨੂੰ ਕੁਚਲਣ ਦੇ ਵਾਸਤੇ। NSA ਲਾਉਣ ਵਿੱਚ BJP ਔਰ ਝਾੜੂ ਦੀ ਜੁਆਇੰਟ ਰਣਨੀਤੀ ਭਗਵੰਤ ਮਾਨ ਤੇ ਕੇਜਰੀਵਾਲ ਦੀ। ਇੱਥੋਂ ਸਮਝੋ ਕਿ ਆਉਣ ਵਾਲੇ ਦਿਨ ਇਹਨਾਂ ਦੇ ਹੱਥ ਵਿੱਚ ਵੀ ਪੰਜਾਬ ਦਾ ਰਾਜ ਜਿਹੜਾ ਉਹ ਬਹੁਤ ਮਾੜਾ ਅਤੇ ਮੰਦਭਾਗਾ ਵਾ। ਮੈਂ ਗੱਲ ਕਰ ਰਿਹਾ ਸੀਗਾ ਕਿ ਪੰਜਾਬ ਜਿਹੜਾ ਸਭ ਤੋਂ 1 ਨੰਬਰ ਸਟੇਟ ਸੀ, ਅੱਜ 18ਵੇਂ, 19ਵੇਂ, 20ਵੇਂ, 21ਵੇਂ ਨੰਬਰ ਤੇ ਹੈ। ਤੇ ਲੋਕਾਂ ਨੇ ਕਿਹਾ, ਯਾਰ, ਇੱਕ ਵਾਰੀ ਨਵਿਆਂ ਨੂੰ ਵੀ ਦੇਖ ਲਈਏ ਰਾਜ। 92 ਬੰਦੇ ਜਿਤਾਏ ਮੇਰੇ ਵੀਰੋ ਭੈਣੋ, 92 MLA ਕਿਸੇ ਪਾਰਟੀ ਨੂੰ ਅੱਜ ਤੱਕ ਨਹੀਂ ਮਿਲੇ। ਪਰ 2 ਸਾਲ ਬੀਤਣ ਤੋਂ ਬਾਅਦ ਕਿਸੇ 92 ਦੀ ਆਵਾਜ਼ ਸੁਣੀ ਤੁਸੀਂ ਕਦੀ ਕਿਸੇ ਮੁੱਦੇ ਦੇ ਉੱਤੇ? ਸਿੱਧੂ ਮੂਸੇਵਾਲਾ ਮਾਰਤਾ, 92 ਚੁੱਪ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਸਲਾ, 92 ਚੁੱਪ। ਆ ਭਾਨੇ ਸਿੱਧੂ ਤੇ ਚਾਰ ਪਰਚੇ ਦਰਜ ਕੀਤੇ, 92 ਚੁੱਪ। ਆ ਸ਼ੰਭੂ ਬਾਰਡਰ ਤੇ ਕਿਸਾਨ ਕੁੱਟੇ ਗਏ, 92 ਚੁੱਪ। ਆ ਤੁਹਾਡਾ ਕਬੱਡੀ ਦਾ ਪਲੇਅਰ ਸੰਦੀਪ ਨੰਗਲ ਅੰਬੀਆ ਮਾਰਿਆ, 92 ਚੁੱਪ। ਤੇ ਜਿਹੜਾ MP ਦਾ ਕੈਂਡੀਡੇਟ ਬਣਿਆ ਫਿਰਦਾ ਮੀਤ ਹੇਅਰ, ਉਹ ਵੀ ਚੁੱਪ। ਅੱਜ ਪੰਜਾਬ ਦੇ ਵਿੱਚ ਇਹਨਾਂ ਦੇ MLA ਕੋਠੀਆਂ ਤੇ ਕਬਜ਼ੇ ਕਰਨ ਲੱਗੇ ਹੋਏ ਨੇ। ਸਰਬਜੀਤ ਕੌਰ ਮਾਣੂਕੇ MLA Jagraon ਨੇ ਇੱਕ NRI ਦੀ ਕੋਠੀ ਤੇ ਸ਼ਰੇਆਮ ਕਬਜ਼ਾ ਕੀਤਾ, ਜਿਹੜਾ ਕਿ ਤੁਹਾਡੇ ਇਸ ਵੀਰ ਨੇ ਇਸ ਆਪੋਜੀਸ਼ਨ ਦੇ ਵਿੱਚ ਰਹਿ ਕੇ ਉਸ ਦੀ ਕੋਠੀ ਦਾ ਕਬਜ਼ਾ ਛੁਡਵਾ ਕੇ ਚਾਬੀਆਂ NRI ਨੂੰ ਦਿੱਤੀਆਂ ਮੇਰੇ ਵੀਰੋ। ਇਹ ਤਾਂ ਕਾਬਜ ਬੰਦੇ ਆ ਗਏ ਸਾਡੇ ਤੇ। ਇਹ ਤਾਂ ਅੱਗੇ ਕੋਈ ਸਵਾਲ ਪੁੱਛਦਾ, ਕੋਈ ਸਰਪੰਚ ਕਹਿੰਦਾ, ਮਾਰੋ ਇਹਨਾਂ ਦੇ ਲਫੇੜੇ। ਇਹ ਤਾਂ ਲੁਟੇਰੇ ਇਸ ਸ਼ਕਲ ਵਿੱਚ ਆ ਗਏ ਨੇ। ਔਰ ਇਹਨਾਂ ਨੇ ਪੰਜਾਬ ਦੇ ਵਿੱਚ ਪਿਛਲੇ 2 ਸਾਲਾਂ 'ਚ, ਜਿਹੜੇ ਕਹਿੰਦੇ ਸੀ ਮਗਰਲੀਆਂ ਸਰਕਾਰਾਂ ਨੇ ਬੜਾ ਕਰਜ਼ਾ ਚਾੜ੍ਹਿਆ, 2 ਸਾਲਾਂ ਵਿੱਚ 70,000 ਕਰੋੜ ਰੁਪਏ ਦਾ ਕਰਜ਼ਾ ਪੰਜਾਬ ਦੇ ਉੱਤੇ ਚਾੜ੍ਹ ਦਿੱਤਾ ਮੇਰੇ। 2500 ਕਰੋੜ ਤਾਂ 5-7 ਦਿਨ, 10 ਦਿਨ ਪਹਿਲਾਂ ਚੱਕਿਆ ਤਨਖਾਹਾਂ ਦੇਣ ਵਾਸਤੇ। ਜਿਹੜੀ ਸਰਕਾਰ ਕੋਲ ਸਰਕਾਰ ਮੁਲਾਜ਼ਮਾਂ ਦੀ ਤਨਖਾਹ ਦੇਣ ਜੋਗੇ ਪੈਸੇ ਨਹੀਂ ਗੇ, ਪਰ ਭਗਵੰਤ ਮਾਨ ਕਹਿੰਦਾ ਰੰਗਲਾ ਪੰਜਾਬ ਹੋ ਗਿਆ ਵਾ। ਰੰਗਲਾ ਪੰਜਾਬ, ਬੋਰਡ ਲਾਏ ਹੋਏ ਨੇ, ਅਖਬਾਰਾਂ 'ਚ ਸਫੇ ਛਪੇ ਹੋਏ ਨੇ, ਟੀਵੀਆਂ ਦੇ ਵਿੱਚ ਐਡ ਚੱਲ ਰਹੀ ਆ, ਏਅਰਪੋਰਟਾਂ ਤੇ ਬੋਰਡ ਲਾਤੇ। ਅਸਲੀਅਤ ਕੀ ਆ ਕਿ ਰੰਗਲਾ ਨਹੀਂ, ਕੰਗਲਾ ਪੰਜਾਬ ਹੈ। ਸਾਡੇ ਬੱਚੇ ਨਸ਼ੇ ਦੀ ਕੋਹੜ ਕਰਕੇ ਟੀਕੇ ਲਾ ਲਾ ਕੇ ਮਰ ਰਹੇ ਨੇ। ਸਾਡੇ ਕਿਸਾਨ ਤੇ ਖੇਤ ਮਜ਼ਦੂਰ ਕਰਜ਼ੇ ਦੀ ਮਾਰ ਕਰਕੇ ਆਤਮ ਹੱਤਿਆ ਕਰ ਰਹੇ ਨੇ, ਪਰ ਇਹਨਾਂ ਨੂੰ ਰੰਗਲਾ ਪੰਜਾਬ ਦਿਸ ਰਿਹਾ ਵਾ। ਕਰਜ਼ਾ ਸਾਡੇ ਤੇ ਚੜ੍ਹ ਗਿਆ। ਇਸ 3.5 ਲੱਖ ਕਰੋੜ ਦੇ ਕਰੀਬ ਕਰਜ਼ਾ ਪੰਜਾਬ ਦੇ ਉੱਤੇ ਸਿਰ ਤੇ, 31,000 ਕਰੋੜ ਰੁਪਇਆ ਸਾਲ ਦਾ ਅਸੀਂ ਵਿਆਜ ਦੇ ਰਹੇ ਹਾਂ। ਜਿਹੜੀ ਸਰਕਾਰ 31,000 ਕਰੋੜ ਰੁਪਇਆ ਕੱਲਾ ਵਿਆਜ ਦੇਵੇਗੀ, ਉਹ ਸੜਕਾਂ ਕੀ ਬਣਾਏਗੀ, ਉਹ ਸਕੂਲ ਕੀ ਬਣਾਏਗੀ, ਉਹ ਹਸਪਤਾਲ ਕੀ ਬਣਾਊਗੀ? ਆਪਣੇ ਪਿੰਡ ਦੇ ਸਰਪੰਚ ਨੂੰ ਪੁੱਛੋ, ਆ ਜੋ ਕੁਝ ਹੋਇਆ ਇੱਥੇ ਕੰਮ, ਆ ਜਿਹੜਾ ਦਰਵਾਜ਼ਾ ਰੈਨੋਵੇਟ ਹੋਇਆ, ਪਿੰਡ 'ਚ ਇੰਟਰਲੌਕ ਟਾਈਲ ਲੱਗੀਆਂ, ਇਹ ਸਾਰਾ ਕੁਝ ਪਿਛਲੇ ਮੈਡਮ ਰਜ਼ੀਆ ਦੇ ਟਾਈਮ ਤੇ ਹੋਇਆ। ਪੁੱਛੋ ਆਪਣੇ ਲੋਕਲ ਐਮਐਲਏ ਨੂੰ ਕਿ ਤੂੰ ਪਿਛਲੇ 2 ਸਾਲਾਂ ਵਿੱਚ ਨੌ ਧਰਾਣੀ, ਬੋਰਜਾ ਨੂੰ ਜਾਂ ਕਿਸੇ ਪਿੰਡ ਨੂੰ, ਰੁੜਕੇ ਨੂੰ ਕਿੰਨੇ ਪੈਸੇ ਦਿੱਤੇ ਨੇ? ਕੋਈ ਗਲੀ ਬਣਵਾਈ ਹੈ? ਕੋਈ ਨਾਲੀ ਬਣਵਾਈ ਹੈ? ਕੋਈ ਛੱਪੜ ਸਾਫ਼ ਕਰਾਇਆ ਵਾ? ਕੋਈ ਸੀਵਰੇਜ ਪਵਾਇਆ? ਤੇ ਦੋਸਤੋ, ਜੇ ਕੰਮ ਹੀ ਨਹੀਂ ਕਰਨਾ ਕੁਝ ਵੀ, ਸਿਰਫ ਗੱਲਾਂ ਦੇ ਨਾਲ, ਚੁਟਕਲਿਆਂ ਦੇ ਨਾਲ, ਟਿੱਚਰਾਂ ਦੇ ਨਾਲ ਟਾਈਮ ਪਾਸ ਕਰਨਾ, ਤਾਂ ਫਿਰ ਮੈਂ ਸਮਝਦਾ ਕਿ ਆਪਾਂ ਇਹਨਾਂ ਨੂੰ ਵੀ ਸਬਕ ਸਿਖਾਉਣਾ ਚਾਹੀਦਾ। ਇਹਨਾਂ 92 ਵਿੱਚ ਇੱਕ ਬੰਦਾ ਹੈ, ਉਹ ਹੈ ਕੁੰਵਰ ਵਿਜੇ ਪ੍ਰਤਾਪ ਸਿੰਘ, ਐਮਐਲਏ ਅੰਮ੍ਰਿਤਸਰ। ਉਹ ਸਿੱਖ ਵੀ ਨਹੀਂਗਾ ਯਾਰੋ, ਉਹ ਪੰਜਾਬੀ ਵੀ ਨਹੀਂਗਾ, ਪਰ ਉਹ ਗੁਰੂ ਗ੍ਰੰਥ ਸਾਹਿਬ ਦੀ ਪੈਰਵਾਈ ਕਰ ਰਿਹਾ ਵਾ। ਉਹ ਪੰਜਾਬ ਦੇ ਵਿੱਚ ਨਸ਼ਿਆਂ ਦੀ ਗੱਲ ਅੰਮ੍ਰਿਤਸਰ 'ਚ ਇਦਾਂ ਕਹਿ ਰਿਹਾ ਕਿ ਆਹ ਮੁਹੱਲੇ ਜਿਹੜੇ ਨੇ, ਇਹ ਰਾਘਵ ਚੱਢੇ ਨੇ ਆਪਣੇ ਅਫਸਰ ਲਾਏ ਹੋਏ ਨੇ, ਇੱਥੇ ਨਸ਼ਾ ਵਿਕ ਰਿਹਾ ਵਾ। ਉਹ 91 ਬੰਧੂਆ ਮਜ਼ਦੂਰੋ, ਉਹ ਭਗਵੰਤ ਮਾਨ, ਕੁਝ ਆਪਣੇ ਐਮਐਲਏ ਤੋਂ ਸਿੱਖ ਲਾ ਜੇ ਖੈਰੇ ਤੋਂ ਨਹੀਂ ਸਿੱਖਣਾ ਚਾਹੁੰਦਾ। ਉਹ ਕੁਝ ਪੰਜਾਬ ਦੇ ਹਿੱਤ ਵਿੱਚ ਬੋਲੋ, ਸਾਡੇ ਪੰਜਾਬ ਦਾ ਕੁਝ ਸਵਾਰੋ। ਤੁਹਾਨੂੰ 92 ਨੂੰ ਜਿਤਾ ਕੇ ਇੱਥੇ ਭੇਜਿਆ ਤੇ ਹੁਣ ਪਤਾ ਕੀ ਕਹਿ ਰਿਹਾ ਵਾ ਕਿ 13 ਮੈਨੂੰ ਹੋਰ ਚਾਹੀਦੇ ਆ ਤਾਂ ਕਿ ਮੈਂ ਪਾਰਲੀਮੈਂਟ 'ਚ ਆਵਾਜ਼ ਉਠਾਵਾਂ। ਭਰਾਵਾ, ਤੈਨੂੰ 92 ਦਿੱਤੇ, ਤੁਸੀਂ ਮੂਕ ਦਰਸ਼ਕ ਬਣ ਗਏ। ਤੈਨੂੰ 8 ਰਾਜ ਸਭਾ ਦਿੱਤੇ, ਇੱਕ ਬੰਦਾ ਵੀ ਨਹੀਂ ਬੋਲਿਆ। ਤੈਨੂੰ ਹੁਣ 13 ਦੇ ਦਈਏ ਤਾਂ ਕਿ ਤੂੰ ਪੰਜਾਬ ਦੇ ਉੱਥੇ ਜਾ ਕੇ ਆਵਾਜ਼ ਜਿਹੜੀ ਆ ਉਹ ਗੂੰਗੀ ਤੇ ਬੋਲੀ ਹੋ ਜਾਏ। ਨਹੀਂ, ਅਸੀਂ ਪੰਜਾਬ ਦੇ ਵਿੱਚ ਭੇਜਾਂਗੇ ਉਹ ਬੰਦੇ ਡਾਕਟਰ ਗਾਂਧੀ ਵਰਗੇ ਯੋਧੇ, ਜਿਹੜੇ ਪੰਜਾਬ ਦੀ ਗੱਲ ਕਰਨਗੇ, ਪਾਣੀਆਂ ਦੀ ਗੱਲ ਕਰਨਗੇ, ਸਾਡੇ ਰਾਜਧਾਨੀ ਦੀ ਗੱਲ ਕਰਨਗੇ, ਸਾਡੇ ਨਾਲ ਹੋਏ ਜ਼ਿਆਦਤੀਆਂ ਤੇ ਸਾਡੇ ਨਾਲ ਹੋਏ ਅਨਿਆਏ ਦੀ ਗੱਲ ਕਰਨਗੇ, ਪੰਜਾਬ ਦੇ ਕਿਸਾਨਾਂ ਤੇ ਖੇਤ ਮਜ਼ਦੂਰਾਂ ਦੀ ਪਾਰਲੀਮੈਂਟ 'ਚ ਗੱਲ ਕਰਨਗੇ, ਪਛੜੀਆਂ ਸ਼੍ਰੇਣੀਆਂ ਤੇ ਗਰੀਬਾਂ ਦੀ ਗੱਲ ਕਰਨਗੇ, ਬੇਰੁਜ਼ਗਾਰਾਂ ਦੀ ਗੱਲ ਕਰਨਗੇ। ਉਹਨਾਂ ਨੂੰ ਅਸੀਂ ਇਸ ਦੇਸ਼ ਦੀ ਵਿਧਾਨ ਸਭਾ 'ਚ ਭੇਜਣਾ। ਮੈਂ ਤੁਹਾਨੂੰ ਇਹ ਕਹਿਣਾ ਹੈ ਕਿ ਇਹ ਸਦਨ ਬਹੁਤ ਇੰਪੋਰਟੈਂਟ ਹੈ। ਇੱਥੇ ਤੁਹਾਡੇ ਭਵਿੱਖ ਦੇ ਲਾਅ ਕਾਨੂੰਨ ਬਣਨੇ ਨੇ। ਅਗਰ ਤੁਸੀਂ ਉਹ ਬੰਦੇ ਭੇਜੋਗੇ ਜਿਹੜੇ ਸਿਰਫ ਇਹ ਕਹਿਣ ਪਿੱਛੇ ਖੜ ਕੇ ਕੇਜਰੀਵਾਲ ਦੇ, ਕਿ ਕੇਜਰੀਵਾਲ ਕਹੇ ਦਿਨ ਹੈ, ਹਾਂਜੀ ਸਰ ਦਿਨ ਹੈ, ਰਾਤ ਹੈ, ਹਾਂ ਸਰ ਰਾਤ ਹੈ, ਇਦਾਂ ਦੇ ਬੰਦੇ ਨਾ ਭੇਜੋ ਕਿਤੇ ਗਲਤੀ ਨਾਲ। ਉੱਥੇ ਬੰਦਾ ਭੇਜੋ ਜਿਹੜਾ ਤੁਹਾਡੀ ਗੱਲ ਉੱਥੇ ਠੋਕ ਵਜਾ ਕੇ ਸਾਹਮਣੇ ਸਰਕਾਰ ਦੇ ਮੱਥੇ ਤੇ ਕਰੇ। ਔਰ ਮੈਂ ਤੁਹਾਨੂੰ ਵਾਅਦਾ ਕਰਨ ਆਇਆ ਕਿ ਅਗਰ ਵਾਹਿਗੁਰੂ ਦੀ ਕਿਰਪਾ ਨਾਲ ਆਪਣੀ ਸਰਕਾਰ ਬਣ ਗਈ ਇੰਡੀਆ ਅਲਾਇੰਸ ਦੀ, ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਡਿਮਾਂਡ ਆ ਕਿ ਸਾਡਾ ਵੀ ਕੁਝ ਕਰੋ, ਸਾਡੇ ਬੱਚੇ ਪੜ੍ਹ ਪੜ੍ਹ ਕੇ ਘਰਾਂ ਦੇ ਵਿੱਚ ਬੈਠੇ ਨੇ। ਤਾਂ ਮੈਂ ਤੁਹਾਨੂੰ ਇਹ ਕਹਿਣਾ ਹੈ, ਜੇ ਤਾਂ ਬਣ ਗਈ ਕਾਂਗਰਸ ਦੀ ਸਰਕਾਰ, ਮੇਰਾ ਤੁਹਾਡੇ ਨਾਲ ਵਾਅਦਾ ਵਾ ਕਿ ਅਸੀਂ ਕੋਈ ਐਸਾ ਪ੍ਰੋਜੈਕਟ ਲੈ ਕੇ ਆਵਾਂਗੇ ਜਿਹੜਾ ਵਾਤਾਵਰਣ ਵੀ ਖਰਾਬ ਨਾ ਕਰੇ, ਕਈ ਵਾਰ ਫੈਕਟਰੀਆਂ ਇਹੋ ਜਿਹੀਆਂ ਆ ਜਾਂਦੀਆਂ ਨੇ ਜਿਹੜਾ ਸਾਰਾ ਗੰਦਲਾ ਕਰ ਦਿੰਦੇ ਨੇ, ਪਾਣੀ ਸਾਰਾ ਤਬਾਹ ਕਰ ਦਿੰਦੇ ਨੇ। ਸਾਡੇ ਜ਼ਿਲ੍ਹੇ ਦੇ ਵਿੱਚ ਇੱਕ ਕਪੂਰਥਲਾ 'ਚ ਬਣੀ ਆ ਰੇਲ ਕੋਚ ਫੈਕਟਰੀ, ਉਹ ਪੂਰਾ ਸ਼ਹਿਰ ਵਸਿਆ ਲੋਕੋ। ਜਿਹੜੇ ਤੁਸੀਂ ਕੋਈ ਗਏ ਉੱਥੇ ਕਪੂਰਥਲੇ ਤੋਂ ਸੁਲਤਾਨਪੁਰ ਦੇ ਰਾਹ ਦੇ ਵਿੱਚ, ਮੇਰਾ ਖਿਆਲ ਆ ਘੱਟੋ ਘੱਟ ਨਹੀਂ ਤਾਂ 5 ਲੱਖ ਬੰਦੇ ਨੂੰ, ਪਰਿਵਾਰ ਨੂੰ ਫਾਇਦਾ ਹੋਇਆ ਹੋਵੇ। ਇਦਾਂ ਦਾ ਕੋਈ ਯੂਨਿਟ ਲੱਭ ਕੇ ਲਿਆਉਣ ਦੀ ਕੋਸ਼ਿਸ਼ ਕਰਾਂਗੇ। ਆ ਭਗਵੰਤ ਮਾਨ ਮੁੱਖ ਮੰਤਰੀ ਬਣੇ ਨੂੰ ਹੋ ਗਏ, ਆ ਇੱਕ ਮੈਡੀਕਲ ਕਾਲਜ ਨਹੀਂ ਬਣਾ ਸਕਿਆ। ਆ ਮਸਤੂਆਣਾ ਸਾਹਿਬ ਦੇ ਲਾਗੇ ਉਹਦਾ ਨੀਂਹ ਪੱਥਰ ਪਿਆ ਹੋਇਆ। ਧੂਰੀ ਦੇ ਉੱਤੇ ਇੱਕ ਰੇਲ ਦੇ ਉੱਤੇ ਪੁਲ ਨਹੀਂ ਬਣਾ ਸਕਿਆ ਮੇਰੇ ਵੀਰੋ। ਇੱਕ ਆ ਮੈਡੀਕਲ ਕਾਲਜ ਮਲੇਰਕੋਟਲਾ ਵੀ ਵਾਅਦਾ ਕੀਤਾ ਸੀ, ਆ ਝੂਠਾ ਇੱਕ ਨੀਂਹ ਪੱਥਰ ਹੋਰ ਫੜਿਆ ਗਿਆ। ਪੈਸੇ ਵੀ ਸੈਂਟਰ ਦੇ ਮੈਡਮ ਦੱਸ ਰਹੇ ਨੇ ਆ ਗਏ ਹੋਏ ਨੇ, ਪਰ ਫਿਰ ਵੀ ਮੈਡੀਕਲ ਕਾਲਜ ਨਹੀਂ ਬਣਾ ਸਕਿਆ। ਉਹ ਜਿਹੜਾ ਰੇਲਵੇ ਲਾਈਨ ਦੇ ਉੱਤੋਂ ਦੀ ਪੁਲ ਨਹੀਂ ਬਣਾ ਸਕਿਆ ਧੂਰੀ ਆਪਣੇ ਹਲਕੇ ਦੇ ਵਿੱਚ। ਉਹ ਜਿਹੜਾ ਸ਼ੂਗਰ ਮਿਲ ਇਹਦੇ ਹੁੰਦਿਆਂ ਬੰਦ ਹੋ ਜਾਵੇ ਮੁੱਖ ਮੰਤਰੀ ਦੇ ਆਪਣੇ ਹਲਕੇ ਧੂਰੀ ਚੋਂ, ਉਹ ਜਿਹੜਾ 13-14 ਕਰੋੜ ਰੁਪਇਆ ਉਹਦਾ ਬਕਾਇਆ ਨਹੀਂ ਦਵਾ ਸਕਿਆ। ਉਹ ਲੋਕੋ, ਤੁਹਾਡਾ ਕੀ ਸਵਾਰੇਗਾ? ਜਿਹੜਾ ਮੀਤ ਹੇਅਰ ਅੱਜ ਕਹਿੰਦਾ ਮੈਨੂੰ ਐਮਪੀ ਬਣਾਓ, ਉਹਦੇ ਕੋਲੋਂ ਪੰਜ ਸੱਤ ਮਹਿਕਮੇ ਭਗਵੰਤ ਨੇ ਖੋਹੇ ਨੇ। ਵਿੱਦਿਆ ਮੰਤਰੀ ਸੀ, ਖੋਹ ਲਿਆ, ਪਬਲਿਕ ਹੈਲਥ ਮਿਨਿਸਟਰ ਖੋਹ ਲਿਆ, ਪੀਡਬਲਿਊ ਖੋਹ ਲਿਆ, ਮਾਈਨਿੰਗ ਮਿਨਿਸਟਰ ਖੋਹ ਲਿਆ। ਉਹ ਜਿਹੜਾ ਬੰਦਾ ਐਡਾ ਨਲਾਇਕ ਹੈ, ਮਿਨਿਸਟਰ ਨਹੀਂ ਬਣ ਸਕਿਆ, ਚਲਾ ਸਕਿਆ, ਸਭ ਕੁਝ ਹੁੰਦਿਆਂ ਹੋਇਆਂ, ਉਹ ਐਮਪੀ ਬਣ ਕੇ ਤੁਹਾਡਾ ਕੀ ਸਵਾਰੇਗਾ? ਅਤੇ ਮੈਨੂੰ ਇੱਕ ਦਿਨ ਮਜ਼ਾਕ ਕਰਦੇ, ਕਹਿੰਦੇ ਖਹਿਰਾ ਸਾਹਿਬ ਨੂੰ ਪਿੰਡਾਂ ਦੇ ਨਾਂ ਨਹੀਂ ਆਉਂਦੇ। ਅੱਛਾ ਦੱਸੋ ਲੋਕੋ, ਪਿੰਡਾਂ ਦੇ ਨਾਮ ਜਾਣਨੇ ਜ਼ਰੂਰੀ ਆ ਲੋਕ ਸਭਾ ਵਿੱਚ ਜਾਣ ਵਾਸਤੇ ਕਿ ਕੈਂਸਰ ਦੀ ਗੱਲ ਕਰਨੀ ਜ਼ਰੂਰੀ ਹੈ, ਕਿਸਾਨਾਂ ਤੇ ਖੇਤ ਮਜ਼ਦੂਰਾਂ ਦੀ ਕਰਜ਼ੇ ਦੀ ਗੱਲ ਕਰਨੀ ਜ਼ਰੂਰੀ ਹੈ, ਪੰਜਾਬ ਦੇ ਵਿੱਚ ਜ਼ਮੀਨੀ ਪਾਣੀ ਜਿਹੜਾ ਹੈ ਉਹ ਕਈ ਸੌ ਫੁੱਟ, ਸੈਂਕੜੇ ਫੁੱਟ ਥੱਲੇ ਚਲੇ ਗਿਆ, ਉਹਦੀ ਗੱਲ ਕਰਨੀ ਜ਼ਰੂਰੀ ਹੈ, ਬੇਰੋਜ਼ਗਾਰੀ ਦੀ ਗੱਲ ਕਰਨੀ ਜ਼ਰੂਰੀ ਹੈ ਮੀਤ ਹੇਅਰ, ਕਿ ਪਿੰਡਾਂ ਦੇ ਨਾਮ ਜਾਣਨਾ? ਅਖੇ ਜੀ ਖਹਿਰਾ ਬਾਹਰੋਂ ਆ ਗਿਆ। ਇਹਨੂੰ ਪੁੱਛੋ, ਤੇਰਾ ਜਿਹੜਾ ਪਾਪਾ ਲੜਿਆ ਕੇਜਰੀਵਾਲ ਵਾਰਾਣਸੀ ਜਾ ਕੇ, ਉਹ ਬਾਹਰ ਨਹੀਂ ਸੀ ਲੜਨ ਗਿਆ ਮੋਦੀ ਦੇ ਮੁਕਾਬਲੇ ਦੇ ਉੱਤੇ? ਆ ਜਿਹੜਾ ਤੁਹਾਡਾ ਰਾਘਵ ਚੱਢਾ ਤੁਸੀਂ ਰਾਜ ਸਭਾ ਦਾ ਮੈਂਬਰ ਬਣਾਇਆ, ਇਹ ਤਾਂ ਮੈਨੂੰ ਲੱਗਦਾ ਭਗਵੰਤ ਮਾਨ ਦੇ ਸਤੌਜ ਵਿੱਚ ਪੈਦਾ ਹੋਇਆ ਹੋਣਾ, ਉੱਥੇ ਪਲਿਆ ਹੋਣਾ, ਜਿਹੜਾ ਲੋਕਲ ਬੰਦਾ ਸੀ ਜਿਹੜਾ ਰਾਜ ਸਭਾ। ਆ ਜਿਹੜਾ ਸੰਦੀਪ ਪਾਠਕ ਬਣਾਇਆ ਤੁਸੀਂ, ਇਹ ਮੈਨੂੰ ਲੱਗਦਾ ਤੁਹਾਡੇ ਸੁਨਾਮ ਸ਼ਹਿਰ 'ਚ ਕਿਤੇ ਪਲਿਆ ਹੋਣਾ। ਕੁਛ ਦੂਜਿਆਂ ਨੂੰ ਕਹਿਣ ਤੋਂ ਪਹਿਲਾਂ ਪਿੱਛੇ ਅੰਦਰ ਗਿਰੇਬਾਨ ਦੇ ਝਾਕ ਮਾਰੋ। ਭਗੌੜੇ ਲੈਂਦੇ ਨੇ ਜਿਹੜੇ ਰੋਜ਼ ਗਾਲਾਂ ਕੱਢਦੇ ਸੀ, ਕਾਂਗਰਸੀ ਮਾੜੇ, ਅਕਾਲੀ ਮਾੜੇ, ਇਹਨਾਂ ਦੇ ਤਿੰਨ ਉਮੀਦਵਾਰ ਭਗੌੜੇ ਨੇ ਮੇਰੇ ਵੀਰੋ। ਆ ਜਲੰਧਰ ਤੋਂ ਸ਼ੁਰੂ ਕਰੋ। ਪਹਿਲਾਂ ਰਾਗ ਉਹ ਲੈ ਕੇ ਆਏ ਰਿੰਕੂ, ਕਾਂਗਰਸ ਦਾ ਇੱਕ ਭਗੌੜਾ, ਉਹ ਐਤਕੀ ਟਿਕਟ ਸਮੇਤ ਹੀ ਭੱਜ ਗਿਆ ਬੀਜੇਪੀ 'ਚ। ਫਿਰ ਇਹਨਾਂ ਨੇ ਚੱਕਿਆ ਇੱਕ ਪਵਨ ਟੀਨੂ, ਅਕਾਲੀਆਂ ਦਾ ਭਗੌੜਾ, ਐਕਸ ਐਮਐਲਏ। ਹੁਸ਼ਿਆਰਪੁਰ ਵਿੱਚ ਚੱਕਿਆ ਕਾਂਗਰਸ ਦਾ ਰਾਜਕੁਮਾਰ ਚੱਬੇਵਾਲ ਭਗੌੜਾ, ਤੇ ਫਤਿਹਗੜ੍ਹ ਸਾਹਿਬ ਵਿੱਚ ਚੱਕਿਆ ਜੀਪੀ ਸਿੰਘ, ਐਕਸ ਐਮਐਲਏ ਬੱਸੀ ਪਠਾਣਾ, ਕਾਂਗਰਸ ਦਾ ਭਗੌੜਾ। ਤੇ ਫਿਰ ਦੂਜਿਆਂ ਨੂੰ ਕਹੀ ਜਾਂਦੇ ਕਾਂਗਰਸ ਬੜੀ ਮਾੜੀ। ਜੇ ਕਾਂਗਰਸ ਅਕਾਲੀ ਏਡੇ ਮਾੜੇ ਨੇ ਤੇ ਫਿਰ ਉਹਨਾਂ ਦੇ ਬੰਦੇ ਕਿਉਂ ਲੈਂਦੇ ਤੁਸੀਂ? ਆਹ ਧੂਰੀ ਵਾਲਾ ਆਪਣਾ ਗੋਲਡੀ, ਕੱਲ੍ਹ ਤੱਕ ਗੋਲਡੀ ਕਰਪਟ, ਕੱਲ੍ਹ ਤੱਕ ਗੋਲਡੀ ਟਾਈਲਾਂ ਖਾ ਗਿਆ, ਕੱਲ੍ਹ ਤੱਕ ਗੋਲਡੀ ਜਿਮ ਖਾ ਗਿਆ, ਤੇ ਜਦੋਂ ਉਹਨਾਂ ਦੀ ਝੋਲੀ ਵਿੱਚ ਜਾ ਕੇ ਡਿੱਗ ਗਿਆ, ਹੁਣ ਗੋਲਡੀ ਦੁੱਧ ਧੋਤਾ ਹੋ ਗਿਆ। ਇਸ ਕਰਕੇ ਇੰਨੀਆਂ ਊਣਤਾਈਆਂ ਨੇ ਇਹਨਾਂ ਦੀ ਗੱਲਾਂ ਦੇ ਵਿੱਚ, ਇੰਨੀਆਂ ਜ਼ਿਆਦਾ। ਅਗਰ ਮੈਂ ਗੱਲ ਕਰਨ ਲੱਗਾ ਤਾਂ ਸ਼ਾਇਦ ਮੈਂ ਘੰਟਿਆਂ ਘੰਟਿਆਂ ਬੱਧੀ ਇਹਨਾਂ ਦੀਆਂ ਨਲਾਇਕੀਆਂ ਤੁਹਾਨੂੰ ਗਿਣਾ ਸਕਦਾ। ਸਮਾਂ ਇਜਾਜ਼ਤ ਨਹੀਂ ਦਿੰਦਾ ਮੇਰੇ ਵੀਰੋ। ਮੈਂ ਭੈਣਾਂ ਨੂੰ ਕਹਿਣ ਆਇਆ, ਰਜ਼ੀਆ ਜੀ ਨੇ ਵੀ ਕਿਹਾ ਹੋਣਾ ਆ ਇਹਨਾਂ ਨੂੰ, ਇਹਨਾਂ ਨੇ ਕਿਹੜਾ ਕਿਹਾ ਸੀਗਾ ਕਿ 1000 ਰੁਪਇਆ ਦਿਓ? ਕੇਜਰੀਵਾਲ ਤੋਂ ਮੰਗਿਆ ਕਿਸੇ ਨੇ? ਦੱਸਿਓ ਔਰਤਾਂ ਨੇ। ਕਿੰਨੇ ਮਹੀਨੇ ਹੋ ਗਏ? 26। ਭੈਣੋ, ਜੇ ਤੁਹਾਡੇ ਕੋਲ ਵੋਟ ਮੰਗਣ ਆਉਣ, ਉਹਨਾਂ ਕਹੋ 26,000 ਰੁਪਇਆ ਸੁੱਟੋ, ਸਾਡੀ ਵੋਟ ਪਾ ਦਿੰਦੇ, ਦੇ ਦਿਓ, ਵੋਟ ਪਾ ਦਿਓ ਉਹਨੂੰ। 26,000 ਰੁਪਇਆ ਬਕਾਇਆ 26 ਮਹੀਨਿਆਂ ਦਾ ਇਹਨਾਂ ਦਾ, ਸਭ ਨਾਲ ਹੀ ਝੂਠੇ ਵਾਅਦੇ। ਇਸ ਕਰਕੇ ਤੁਹਾਨੂੰ ਕਹਿਣ ਆਇਆ ਕਿ ਸਾਰੇ ਇਕੱਠੇ ਹੋਵੋ, ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਤੁਹਾਡੀ ਵੋਟ ਮੰਗਣ ਆਇਆ ਮੈਂ। ਮੈਂ ਅਕਾਲੀਆਂ ਨੂੰ ਵੀ ਅਪੀਲ ਕਰਦਾ, ਅਕਾਲੀ ਵਰਕਰ ਬਹੁਤ ਚੰਗੇ ਨੇ, ਲੀਡਰ ਮਾੜੇ ਹੋ ਸਕਦੇ ਉਹਨਾਂ ਦੇ। ਇਸੇ ਤਰ੍ਹਾਂ ਹੀ ਆਮ ਆਦਮੀ ਪਾਰਟੀ ਦੇ ਵਰਕਰ ਬਹੁਤ ਚੰਗੇ ਨੇ। ਭਗਵੰਤ ਮਾਨ ਤੇ ਕੇਜਰੀਵਾਲ ਨੇ ਆਪਣੇ ਅਸੂਲ ਤੋੜੇ ਹੋਣਗੇ, ਉਹਨਾਂ ਦੇ ਵਲੰਟੀਅਰ ਬਹੁਤ ਨੇ, ਕਿਸੇ ਨੇ ਅਸੂਲ ਨਹੀਂ ਤੋੜਿਆ। ਉਹ ਤਾਂ ਅੱਜ ਵੀ ਦਰੀਆਂ ਚੱਕ ਰਹੇ ਨੇ, ਉਹ ਤਾਂ ਅੱਜ ਵੀ ਇਨਕਲਾਬ ਦੇ ਉੱਤੇ ਪਹਿਰਾ ਦੇ ਰਹੇ ਨੇ। ਮੈਂ ਉਹਨਾਂ ਦੀ ਵੋਟ ਮੰਗਣ ਵੀ ਆਇਆ, ਮੈਂ ਕਾਮਰੇਡਾਂ ਦੀ ਵੋਟ ਮੰਗਣ ਆਇਆ ਹਾਂ, ਕਮਿਊਨਿਸਟਾਂ ਦੀ, ਜਿਹੜੇ ਚੰਗੇ ਬੰਦੇ ਨੇ। ਮੈਂ ਤੇਜਾ ਸਿੰਘ ਸੁਤੰਤਰ, ਸੇਵਾ ਸਿੰਘ ਠੀਕਰੀਵਾਲ ਦੇ ਪੈਰੋਕਾਰ, ਜਿਹੜੇ ਇੱਕ ਇਸ ਬਾਗੀ ਧਰਤੀ ਦੇ ਉੱਤੇ ਪੈਦਾ ਹੋਏ ਸੀਗੇ, ਮੈਂ ਉਹਨਾਂ ਦੀ ਵੀ ਵੋਟ ਮੰਗਣ ਆਇਆ। ਉਮੀਦ ਕਰਦਾ ਕਿ ਪਹਿਲੀ ਤਰੀਕ ਨੂੰ ਤੁਸੀਂ ਹੱਥ ਦੇ ਚੋਣ ਨਿਸ਼ਾਨ ਤੇ ਵੋਟ ਪਾਓਗੇ। ਇੱਕ ਗੱਲ ਯਾਦ ਰੱਖਿਓ ਕਿ ਖਹਿਰਾ ਨਾ ਤਾਂ ਡਰੇ ਕਿਸੇ ਦੇ ਸਾਹਮਣੇ ਖੜ੍ਹ ਕੇ, ਨਾ ਉਹ ਘਬਰਾਵੇ। ਤੁਹਾਡੇ ਸੰਗਰੂਰ ਦੀ ਔਰ ਪੰਜਾਬ ਦੀ ਠੋਕ ਵਜਾ ਕੇ ਪਾਰਲੀਮੈਂਟ ਵਿੱਚ ਗੱਲ ਕਰੂੰਗਾ ਔਰ ਤੁਹਾਡਾ ਭਰੋਸਾ ਕਦੀ ਮੈਂ ਟੁੱਟਣ ਨਹੀਂ ਦੂੰਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।